ਦੋਸਤੋ, ਅੱਜ ਗੱਲ ਕਰਦੇ ਹਾਂ ਸ਼ਿਕਾਰੀ ਝਾੜੀਆਂ ਦੀ। ਸਰਦੀ ਖਤਮ ਹੋਣ ਦਾ ਸੁਹਾਵਣਾ ਮੌਸਮ ਸੀ। ਰਾਜਾ ਕ੍ਰਿਸ਼ਨ ਦੇਵ ਰਾਏ ਵਣ ਵਿਹਾਰ ਦੇ ਲਈ ਸ਼ਹਿਰ ਤੋਂ ਬਾਹਰ ਡੇਰੇ ਲਈ ਬੈਠੇ ਸਨ। ਅਜਿਹਾ ਹਰ ਸਾਲ ਹੁੰਦਾ ਸੀ। ਮਹਾਰਾਜ ਦੇ ਨਾਲ ਕੁਝ ਦਰਬਾਰੀ ਅਤੇ ਸੈਨਿਕ ਵੀ ਸਨ, ਪਰ ਖੇਮੇ ਵਿੱਚ ਖੁਸ਼ੀ ਦਾ ਮਾਹੌਲ ਸੀ। ਕਦੇ ਗੀਤ ਸੰਗੀਤ ਦੀ ਮਹਿਫਲ ਲੱਗਦੀ ਤਾਂ ਕਦੇ ਕਿੱਸੇ ਕਹਾਣੀਆਂ ਦਾ ਦੌਰ ਚੱਲ ਪੈਂਦਾ। ਇਸ ਤਰ੍ਹਾਂ ਆਨੰਦ ਮੰਗਲ ਵਿੱਚ ਕਈ ਦਿਨ ਲੰਘ ਗਏ। ਇੱਕ ਦਿਨ ਰਾਜਾ ਕ੍ਰਿਸ਼ਨ ਦੇਵ ਰਾਏ ਨੇ ਆਪਣੇ ਦਰਬਾਰੀਆਂ ਨੂੰ ਆਖਿਆ, ਵਣ ਵਿਹਾਰ ਵਿੱਚ ਆਏ ਹਾਂ ਤਾਂ ਸ਼ਿਕਾਰ ਜ਼ਰੂਰ ਕਰਾਂਗੇ। ਤੁਰੰਤ ਸ਼ਿਕਾਰ ਦੀਆਂ ਤਿਆਰੀਆਂ ਹੋਣ ਲੱਗੀਆਂ। ਕੁਝ ਦੇਰ ਬਾਅਦ ਪੂਰਾ ਲਾਮ ਲਸ਼ਕਰ ਸ਼ਿਕਾਰ ਦੇ ਲਈ ਚੱਲ ਪਿਆ। ਸਾਰੇ ਆਪਣੇ-ਆਪਣੇ ਘੋੜਿਆਂ 'ਤੇ ਸਵਾਰ ਸਨ। ਤੇਨਾਲੀ ਰਾਮ ਵੀ ਜਦੋਂ ਉਹਨਾਂ ਦੇ ਨਾਲ ਚੱਲਣ ਲੱਗਿਆ ਤਾਂ ਇੱਕ ਮੰਤਰੀ ਬੋਲਿਆ, ਮਹਾਰਾਜ, ਤੇਨਾਲੀ ਨੂੰ ਨਾਲ ਲਿਜਾ ਕੇ ਕੀ ਕਰਾਂਗੇ? ਇਹ ਤਾਂ ਹੁਣ ਬੁੱਢੇ ਹੋ ਗਏ ਹਨ। ਇਹਨਾਂ ਨੂੰ ਇੱਥੇ ਹੀ ਰਹਿਣ ਦਿੱਤਾ ਜਾਵੇ। ਸਾਡੇ ਨਾਲ ਰਹਿਣਗੇ ਤਾਂ ਵਿਚਾਰੇ ਥੱਕ ਜਾਣਗੇ। ਮੰਤਰੀ ਦੀ ਗੱਲ ਸੁਣ ਕੇ ਸਾਰੇ ਦਰਬਾਰੀ ਹੱਸਣ ਲੱਗੇ। ਕਿਉਂਕਿ ਤੇਨਾਲੀ ਰਾਮ ਰਾਜਾ ਦੇ ਚਹੇਤੇ ਸਨ, ਇਸ ਲਈ ਉਹਨਾਂ ਨੇ ਤੇਨਾਲੀ ਰਾਮ ਨੂੰ ਵੀ ਨਾਲ ਲੈ ਲਿਆ। ਥੋੜ੍ਹੀ ਦੇਰ ਦਾ ਸਫ਼ਰ ਤੈਅ ਕਰਕੇ ਸਾਰੇ ਜੰਗਲ ਦੇ ਵਿਚਕਾਰ ਪਹੁੰਚ ਗਏ ਤਾਂ ਰਾਜਾ ਕ੍ਰਿਸ਼ਨ ਦੇਵ ਰਾਏ ਨੂੰ ਇੱਕ ਰਿਸ਼ਟ-ਪੁਸ਼ਟ ਹਿਰਨ ਵਿਖਾਈ ਦਿੱਤਾ। ਰਾਜਾ ਉਸ ਦਾ ਪਿੱਛਾ ਕਰਨ ਲੱਗੇ। ਸਾਰੇ ਸਾਰੇ ਦਰਬਾਰੀ ਵੀ ਉਸ ਦੇ ਪਿੱਛੇ ਸਨ। ਪਿੱਛਾ ਕਰਦੇ ਕਰਦੇ ਉਹ ਸੰਘਣੇ ਜੰਗਲ ਵਿੱਚ ਪਹੁੰਚ ਗਏ। ਰਾਜਾ ਸੰਘਣੀਆਂ ਝਾੜੀਆਂ ਦੇ ਵਿੱਚ ਦੀ ਅੱਗੇ ਵਧਦੇ ਜਾ ਰਹੇ ਸਨ। ਇੱਕ ਜਗ੍ਹਾ ਆ ਕੇ ਉਹਨਾਂ ਨੂੰ ਹਿਰਨ ਆਪਣੇ ਬਹੁਤ ਹੀ ਨੇੜੇ ਵਿਖਾਈ ਦਿੱਤਾ ਤਾਂ ਉਹਨਾਂ ਨੇ ਨਿਸ਼ਾਨਾ ਵਿੰਨ੍ਹਿਆ। ਮਹਾਰਾਜ ਕਮਾਨ 'ਤੇ ਚੜ੍ਹਿਆ ਤੀਰ ਚਲਾਉਣ ਵਾਲੇ ਹੀ ਸਨ ਕਿ ਅਚਾਨਕ ਤੇਨਾਲੀ ਰਾਮ ਜ਼ੋਰ ਨਾਲ ਚਿੱਲਾਇਆ, ਰੁਕ ਜਾਓ ਮਹਾਰਾਜ, ਇਸ ਤੋਂ ਅੱਗੇ ਜਾਣਾ ਠੀਕ ਨਹੀਂ ਹੈ। ਰਾਜਾ ਨੇ ਫੌਰਨ ਘੋੜਾ ਰੋਕਿਆ। ਇੰਨੇ ਵਿੱਚ ਹਿਰਨ ਉਹਨਾਂ ਦੀ ਮਾਰ ਤੋਂ ਬਾਹਰ ਨਿਕਲ ਗਿਆ। ਤੇਨਾਲੀ ਰਾਮ ਦੇ ਕਾਰਨ ਹਿਰਨ ਨੂੰ ਹੱਥੋਂ ਨਿਕਲਦਾ ਵੇਖ ਮਹਾਰਾਜ ਨੂੰ ਬਹੁਤ ਗੁੱਸਾ ਆਇਆ ਤੇ ਉਹਨਾਂ ਨੇ ਤੇਨਾਲੀ ਰਾਮ ਦੇ ਵਰ ਪਏ, ਤੇਨਾਲੀ ਰਾਮ, ਤੁਹਾਡੀ ਵਜ੍ਹਾ ਕਰਕੇ ਹੱਥ ਆਇਆ ਸ਼ਿਕਾਰ ਨਿਕਲ ਗਿਆ। ਪਰ ਅਚਾਨਕ ਹੀ ਉਹਨਾਂ ਨੂੰ ਕੁਝ ਯਾਦ ਆਇਆ ਕਿ ਅਤੇ ਮੰਤਰੀ ਨੂੰ ਸੰਬੋਧਨ ਹੋ ਕੇ ਬੋਲੇ, ਮੰਤਰੀ ਜੀ, ਇਸ ਰੁੱਖ 'ਤੇ ਚੜ੍ਹ ਕੇ ਹਿਰਨ ਨੂੰ ਵੇਖੋ, ਫਿਰ ਕੁਝ ਆਖੂੰਗਾ ਜਾਂ ਦੱਸੂੰਗਾ। ਮੰਤਰੀ ਜੀ ਦਰੱਖਤ 'ਤੇ ਚੜ੍ਹ ਤਾਂ ਚੜ੍ਹੇ ਤਾਂ ਉਹਨਾਂ ਨੇ ਵਿਚਿੱਤਰ ਨਜ਼ਾਰਾ ਵੇਖਿਆ। ਹਿਰਨ ਜੰਗਲੀ ਝਾੜੀਆਂ ਵਿੱਚ ਫਸਿਆ ਜ਼ੋਰ-ਜ਼ੋਰ ਨਾਲ ਚੀਕ ਅਤੇ ਟੱਪ ਰਿਹਾ ਸੀ। ਉਸਦਾ ਪੂਰਾ ਸਰੀਰ ਲਹੂ-ਲੁਹਾਨ ਹੋ ਰਿਹਾ ਸੀ। ਅਜਿਹਾ ਲੱਗਦਾ ਸੀ ਕਿ ਜੰਗਲੀ ਝਾੜੀਆਂ ਨੇ ਉਸ ਨੂੰ ਆਪਣੇ ਕੋਲ ਖਿੱਚ ਲਿਆ ਹੋਵੇ। ਉਹ ਪੂਰਾ ਟਿੱਲ ਲਾ ਕੇ ਝਾੜੀਆਂ ਦੇ ਚੁੰਗਲ ਵਿੱਚੋਂ ਛੁੱਟਣ ਦੀ ਕੋਸ਼ਿਸ਼ ਕਰ ਰਿਹਾ ਸੀ। ਆਖਰਕਾਰ ਉਹ ਬਹੁਤ ਮੁਸ਼ਕਲ ਨਾਲ ਆਪਣੇ ਆਪ ਨੂੰ ਉਹਨਾਂ ਝਾੜੀਆਂ ਤੋਂ ਛੁਡਾ ਕੇ ਭੱਜ ਭੱਜ ਲਿਆ। ਮੰਤਰੀ ਨੇ ਰੁੱਖ ਤੋਂ ਉਤਰ ਕੇ ਸਾਰੀ ਗੱਲ ਰਾਜਾ ਨੂੰ ਦੱਸੀ। ਰਾਜਾ ਇਹ ਸਭ ਸੁਣ ਕੇ ਹੈਰਾਨ ਰਹਿ ਗਏ ਕਿ ਬੋਲੇ, ਤੇਨਾਲੀ ਰਾਮ, ਇਹ ਸਭ ਕੀ ਹੈ? ਮਹਾਰਾਜ, ਇੱਥੇ ਅੱਗੇ ਖਤਰਨਾਕ ਨਰਭક્ષੀ ਝਾੜੀਆਂ ਹਨ, ਜਿਨ੍ਹਾਂ ਦੇ ਕੰਡੇ ਪ੍ਰਾਣੀਆਂ ਦੇ ਸਰੀਰ ਵਿੱਚ ਚੁੱਭ ਕੇ ਉਹਨਾਂ ਦਾ ਖੂਨ ਚੂਸਣ ਲੱਗਦੇ ਹਨ। ਜਿਹੜਾ ਜੀਵ ਉਹਨਾਂ ਦੀ ਪਕੜ ਵਿੱਚ ਆਏ ਤਾਂ ਉਹ ਅਧਮੋਇਆ ਹੋ ਕੇ ਇਹਨਾਂ ਤੋਂ ਛੁੱਟਿਆ ਰੁੱਖ ਉੱਪਰੋਂ ਮਹਾਮੰਤਰੀ ਜੀ ਨੇ ਖੁਦ ਹਿਰਨ ਦਾ ਹਾਲ ਵੇਖ ਲਿਆ ਸੀ, ਇਸ ਲਈ ਮੈਂ ਤੁਹਾਨੂੰ ਰੋਕਿਆ ਸੀ। ਹੁਣ ਰਾਜਾ ਕ੍ਰਿਸ਼ਨ ਦੇਵ ਰਾਏ ਗੌਰਵ ਨਾਲ ਮੰਤਰੀਆਂ ਤੇ ਦਰਬਾਰੀਆਂ ਵੱਲੀ ਵੇਖ ਕੇ ਬੋਲੇ, "ਹੁਣ ਸਮਝੇ ਤੇਨਾਲੀ ਰਾਮ ਨੂੰ ਲਿਆਉਣਾ ਕਿਉਂ ਜ਼ਰੂਰੀ ਸੀ?" ਮੰਤਰੀ ਅਤੇ ਸਾਰੇ ਦਰਬਾਰੀ ਆਪਣਾ ਮੂੰਹ ਬਣਾ ਕੇ ਰਹਿ ਗਏ ਅਤੇ ਇੱਕ ਦੂਜੇ ਵੱਲ ਵੇਖਣ ਲੱਗੇ। ਧੰਨਵਾਦ।